ਆਪਾਂ ਇੱਥੇ ਹੀ ਵੀਡੀਓ the and ਕਰਦੇ ਹਾਂ, ਹਨਾ? ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਐਡ ਲਾਈਕ। ਸਤਿ
ਕਿੰਨਾ ਸੋਹਣਾ ਪਰੌਂਠਾ ਲੱਗਾ।
ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬੋਲੋ ਗਾਇਸ। ਸਤਿ ਸ੍ਰੀ ਅਕਾਲ। ਤੇ ਗਾਇਸ, ਅੱਜ ਨਾ ਮੌਸਮ ਜਿਹੜਾ ਵਾ ਆਪਣਾ ਬਹੁਤ ਹੀ ਜ਼ਿਆਦਾ ਠੰਡਾ ਵਾ। ਬਾਰਿਸ਼ ਵੀ ਪਈ ਸਵੇਰੇ ਸਵੇਰੇ ਬਹੁਤ ਜ਼ਿਆਦਾ, ਤੇ ਹੁਣ ਥੋੜੀ ਧੁੱਪ ਨਿਕਲੀ ਸੀ, ਨਾਲੇ ਹਵਾ ਸ਼ੁਰੂ ਹੋ ਗਈ, ਤੇ ਬਹੁਤ ਜ਼ਿਆਦਾ ਠੰਡ ਆ। ਤੇ ਇੱਥੇ ਚਿੜੀ ਛਿੱਕਾ ਖੇਡਦੇ ਪਏ ਆ, ਜਿਹਦਾ ਕੋਈ ਮਤਲਬ ਨਹੀਂ ਬਣਦਾ ਪਿਆ ਕਿਉਂਕਿ ਹਵਾ ਬਹੁਤ ਆ ਤੇ ਖੇਡਿਆ ਤੇ ਜਾਂਦਾ ਨਹੀਂ ਹੋਣਾ।
ਜਿਹੜੀ ਛਿੱਕਾ ਨਾ ਪਤਾ ਬੋਡੀ ਬਹੁਤ ਗਰਮ ਹੁੰਦੀ।
ਪਤਾ ਮੈਨੂੰ। ਤੇ ਹੁਣ ਮੰਮੀ ਬਣਾਉਂਦੇ ਪਏ ਆ ਚਾਹ, ਕਿਉਂਕਿ ਠੰਡ ਹੋਵੇ ਚਾਹ ਨਾ ਬਣੇ ਇਹ ਹੋ ਨਹੀਂ ਸਕਦਾ, ਤੇ ਨਾਲੇ ਮੰਮੀ ਨਾ ਬਣਾਉਣ। ਤੇ ਨਾਲ ਅੱਜ ਆਪਾਂ ਬਣਾਵਾਂਗੇ ਆਲੂ ਦੇ ਪਰੌਠੇ। ਚਾਹ ਦੇ ਨਾਲ ਆਲੂ ਦੇ ਪਰੌਠੇ ਖਾਵਾਂਗੇ। ਤੇ ਆਲੂ ਉਬਲਦੇ ਪਏ ਆ ਹਜੇ।
ਚਲੋ ਬਈ, ਅੱਜ ਇਹ ਬਣਾਉਣ ਲੱਗੇ ਆ ਆਲੂ ਦੇ ਪਰੌਂਠੇ ਬਣਨਗੇ। ਦੇਖੋ ਇੱਧਰ ਬਾਲਣ ਤੋੜ ਤੋੜ ਕੇ ਲਾਉਣ ਡਿਆ, ਮੀਂਹ ਪੈ ਗਿਆ ਬਹੁਤ। ਰਾਤ ਦਾ ਇੱਥੇ ਕੰਮ ਹੋਣ ਡਿਆ, ਬਾਕੀ ਤਾਂ ਹਜੇ ਵਾਧੂ ਟਾਈਮ ਪਿਆ ਰਾਤ 'ਚ।
ਇਸ ਕਾਰਨ
ਹਜੇ ਮੈਂ ਤੁਹਾਨੂੰ ਟਾਈਮ ਹੀ ਦੱਸਦਾ ਪਹਿਲਾਂ, ਦੋ ਢਾਈ ਵਜੇ ਹਿਸਾਬ ਨਾਲ। ਤੇ ਬਾਕੀ ਇੱਥੇ ਆਲੂ ਵਾਲੇ ਪਰੌਂਠਿਆਂ ਦੀ ਤਿਆਰੀ ਹੋਣ ਡਈ ਆ, ਤੇ ਆਲੂ ਜਿਹੜੇ ਬਾਲ ਲਏ ਆ ਸਾਰੇ ਆ, ਉਬਲੇ ਹੋਏ ਆਲੂ ਆ ਬਈ।
ਹੱਸਦਾ ਵਾ ਹੁਣ ਵਿੱਚ ਵਿੱਚ। ਜਿਸ ਕਾਰਨ ਬੋਰਾ ਲਿਆ, ਉਹ ਭਾਬੀ ਵਾਲਾ ਕੰਮ ਕਰ।
ਹੂੰ, ਵਧੀਆ ਹੋ ਗਿਆ ਆਲੂ ਹੈ।
ਹਾਂ, ਛੋਟੇ ਛੋਟੇ ਸੀ ਨਾ।
ਹੱਥ ਨਾਲ ਖੇਲਣ ਨਹੀਂ ਤਾਂ।
ਹਾਂ।
ਚਲੋ, ਉਧਰ ਅੱਗ ਲਾਉਣ ਲੱਗਾ ਮੈਂ ਗੈਸ, ਅੱਗੇ ਸਿਲੰਡਰ ਨੂੰ ਲਾ ਦੇਣ ਲੱਗਾ ਸੀ।
ਉਹ ਬੱਲੇ, ਆ ਗਈ।
ਆਹੋ।
ਚਲੋ ਵੀ ਆਲੂਆਂ ਨੂੰ ਫੇਹ ਲੈਣਾ ਚੰਗੀ ਤਰ੍ਹਾਂ ਕ੍ਰਸ਼। ਆਹ ਚੀਜ਼ ਬਹੁਤ ਵਧੀਆ ਵਾ ਹਨਾ, ਹੱਥਾਂ ਨਾਲ ਐਵੇਂ ਚਿੱਪਰ ਹੀ ਬਣ ਜਾਂਦਾ ਕੰਮ।
ਹਾਂ, ਹੱਥ ਵੀ ਖਰਾਬ ਹੋ ਜਾਂਦੇ ਗੰਦੇ।
ਹਾਂ, ਚਿਪਕ ਜਾਂਦੇ ਚਿਪਕ। ਬਾਕੀ ਤੁਹਾਨੂੰ ਇਧਰੋਂ ਦੱਸਾਂ ਤਾਂ ਅੱਜ ਹਵਾ ਹੀ ਬੜੀ ਚੱਲੀ, ਹੁਣ ਮਾੜੀ ਜੀ ਧੁੱਪ ਨਿਕਲੀ, ਪਰ ਧੁੱਪ ਦਾ ਵੀ ਕੋਈ ਫਾਇਦਾ ਨਹੀਂ ਹੈਗਾ, ਹਵਾ ਹੀ ਇੰਨੀ ਚੱਲਦੀ, ਠੰਡ ਲੱਗੀ ਜਾਂਦੀ ਆ। ਮੰਮੀ ਤਾਂ ਅੰਦਰ ਰਜਾਈ ਲੈ ਕੇ, ਮੰਮੀ ਟੌਰ ਨਾਲ ਸੌਂ ਗਈ ਰਜਾਈ ਲੈ ਕੇ, ਹਵਾ ਦਾ ਹਵਾ ਦਾ ਕਰਕੇ ਹੀ ਠੰਡ ਜ਼ਿਆਦੀ ਆ। ਤੇ ਬਾਕੀ ਫਿਰ ਇੱਧਰ ਅਸੀਂ ਸੋਚ ਲਿਆ ਵੀ ਆਲੂ ਵਾਲੀਆਂ ਰੋਟੀਆਂ ਲਾ ਲਈਏ ਹੁਣ, ਇਹਨਾਂ ਨੇ ਵੀ ਠੰਡ 'ਚ ਹੀ ਬਹਿ ਗਏ ਆ।
ਨਹੀਂ, ਇੱਥੇ ਤੇ ਨਹੀਂ ਠੰਡ।
ਇਹ ਤਾਂ ਗੁੱਠ ਜੀ 'ਚ ਆ ਨਾ ਤੂੰ ਤੂੰ ਪਰ ਮੇਰੇ ਕੋਲ ਆਉਂਦੀ ਆ ਜਿੱਥੇ ਕ ਮੈਂ ਆ, ਇੱਥੇ ਨਹੀਂ ਆਉਂਦੀ ਹੋਣੀ।
ਹਾਂ,
ਯਾਰ ਕੋਈ ਕੁਹਾੜੀ ਲਿਆ ਦੇ ਯਾਰ। ਅੱਜ ਡਿਫਰੈਂਟ ਸਟਾਈਲ ਦੇ ਬਣਨਗੇ ਆਲੂ ਪਰੌਂਠੇ, ਕਿਉਂਕਿ ਇਹਦੇ ਵਿੱਚ ਬੜਾ ਕੁਛ ਅਸੀਂ ਪਾਉਣ ਲੱਗੇ ਆ। ਇਹਦੇ ਵਿੱਚ ਪਾਊਗੀ ਸ਼ਿਮਲਾ ਮਿਰਚ ਵੀ ਰੱਜੀ ਪਾਊ।
ਨਹੀਂ ਪਾਉਣੀ ਸ਼ਿਮਲਾ ਨਾ।
ਪਹਿਲਾਂ ਤੂੰ ਕਿਹਾ ਸੀ।
ਪਹਿਲਾਂ ਗਿਆ ਸੀ ਨਾ।
ਮੈਂ ਹਰੀ ਆਹ ਵਾਲੀ ਹਰੀ ਮਿਰਚ ਪਾਈ ਗਈ ਹੈ।
ਅੱਛਾ ਅੱਛਾ, ਹਰੀ ਮਿਰਚ, ਚਲੋ ਹਰੀ ਮਿਰਚ ਨਾਲ ਧਨੀਆ ਤੇ ਹੋਰ।
ਹੋਰ ਤਾਂ ਬਾਕੀ ਮਸਾਲੇ ਮਸੂਲੇ ਆ। ਹੁਣ ਪਹਿਲਾਂ ਆਪਾਂ ਕਰਨਾ ਵਾ, ਕੜਾਈ ਰੱਖ ਦੇਣੀ ਉੱਪਰ।
ਕੀ ਕਰਨਾ ਕੀ ਆ ਪਤਾ ਹੀ ਨਹੀਂ।
ਆ ਇਹਨੂੰ ਆਪਾਂ ਕਰਦੇ ਆ।
ਪਹਿਲਾਂ ਇਹਨਾਂ ਨੂੰ ਮਤਲਬ ਭੁੰਨਣਾ ਵਾ ਆਲੂਆਂ ਨੂੰ, ਇਦਾਂ ਡਾਇਰੈਕਟ ਨਹੀਂ ਪਾਉਣੇ ਇਹਨਾਂ ਨੂੰ, ਪਹਿਲਾਂ ਸਬਜ਼ੀ ਬਣਾਉਣੀ ਇਹਨਾਂ ਦੀ।
ਉਹ ਆਪਣਾ ਉਹ ਲਿਆਂਦਾ ਹੀ ਨਹੀਂ ਗਾ।
ਉਹ ਲੈ ਵੇਖ ਲੋ, ਕੜਾਈ ਤਾਂ ਪੂਰੀ ਨਹੀਂ ਆਉਂਦੀ ਆ।
ਐਂ ਕਰਦੇ ਆ ਫਿਰ।
ਵਿਚਾਰੇ ਨੇ ਸਿਰ 'ਚ ਵੀ ਸਵਾਹ ਪਾ ਲਈ।
ਇਹ ਵਿਚਾਰਾ
ਆਏ ਆਏ, ਉਹ ਗੱਲ ਇਹਨੇ ਅਸਲੀ ਕਰਤੀ। ਕਹਿੰਦੇ ਸਿਰ 'ਚ ਸਿਰ 'ਚ ਤੇਰੇ ਸੱਤਾਂ ਚੁੱਲ੍ਹਿਆਂ ਦੀ ਸਵਾਹ ਪਾਊਗੀ, ਇਹਨੇ ਆਪੇ ਹੀ ਪਵਾ ਲਈ। ਪਰ ਇਹਦੇ ਅਜੇ ਇੱਕ ਦੀ ਪਈ ਆ, ਬਾਕੀ ਨਵੇਂ ਚੁੱਲ੍ਹੇ ਬਾਅਦ ਚ ਆਉਣਗੇ।
ਕਮਰਾ ਸੱਤਾ ਕੀ ਪਤਾ ਨਹੀਂ ਅਨੇਕਾਂ ਚੁੱਲ੍ਹਿਆਂ ਦੀ ਪੈ ਗਈ ਹੋਣੀ ਹਨਾ ਲੱਕੀ।
ਪੈ ਗਈ ਵੈਸੇ, ਇਹਨੇ ਅੱਗ ਵਾਧੂ ਬਾਲੀ ਆ। ਹਾਂ,
ਉਹ ਆਪ ਹੀ ਖੁਸ਼ ਇਹ ਆਪ ਹੀ ਖੁਸ਼ ਵਾ ਸਵਾਹ ਪਵਾ ਕੇ ਖੁਸ਼ ਹੋ ਕੇ ਕਹਿੰਦਾ ਕਹਿੰਦਾ ਬੜੀ ਪੈ ਗਈ ਅੱਗੇ।
ਅੱਗ ਬਾਲਣ ਚ ਪ੍ਰੋਫੈਸ਼ਨਲ ਆ ਇਹ ਬੰਦਾ ਹੋ ਗਿਆ। ਚਲੋ ਕੋਈ ਨਹੀਂ। ਉਹ ਵੇਖ ਲੋ ਸੱਜੀ, ਉਹ ਕੀ ਆ ਵੈਸੇ? ਪੈਨ ਤੇਰਾ ਟਿਕਿਆ ਉੱਪਰ। ਇਹ ਕੀ ਆ ਜੀ, ਪੂਰਾ ਨਹੀਂ ਆਉਂਦਾ।
ਓਹੋ, ਉਹ ਆਪਣਾ ਜਿਹੜਾ ਉੱਪਰ ਟਿਕਾਉਣ ਵਾਲਾ ਨਹੀਂ ਚੁੱਲ੍ਹੇ ਦਾ?
ਅੱਛਾ, ਬੀਬੀ ਤਾਂ ਇਹ ਹੋਣਾ ਘਰੇ ਆ।
ਹਾਂ, ਉਹ ਦੂਸਰੀ ਭੱਠੀ ਦਾ ਨਹੀਂ ਹੈਗਾ ਕੁਛ ਮਿਲ ਸਕਦਾ।
ਅੱਛਾ, ਤੂੰ ਐ ਕਰਨਾ, ਉਹ ਵੇ ਉਹ ਚਮਟਾ ਟਿਕਾ। ਹਾਂ, ਕੁਛ ਨਹੀਂ ਹੁੰਦਾ ਉਹਨੂੰ, ਕੀ ਕਰਨਾ ਆਪਾਂ, ਬਾਈ ਠੰਡਾ ਹੋਈ ਜਾਣਾ ਉਹਨੇ।
ਆ ਤੁਝੇ ਮੂੰਹ ਕਿੱਡਾ ਗੰਦਾ ਕਰਕੇ ਕਰਦਾ ਵਾ ਕੰਮ
ਉਹ ਆਲੂ ਖਾਣੀ ਆ ਤਾਂ ਮਿੱਤਰੋ।
ਏਦਾਂ
ਓਏ ਓਏ ਓਏ, ਇਹ ਕਿਹੜਾ ਤੇਲ ਪਾਤਾ ਈ?
ਤੇਲ ਨਹੀਂ ਆ,
ਕਾਰ ਵਾਲਾ ਤੇਲ ਇਹਦੇ ਚ ਪਾਈ ਜਾਂਦਾ, ਮਗਲੈਲ ਪਾਈ
ਓਏ ਆ ਉਹ ਤਾਂ ਸੜ ਗਿਆ।
ਥੋੜਾ ਹੀ ਪਾਇਆ ਵਾ,
ਆਉਂਦਾ, ਮਗਲੈਲ ਟਰੈਕਟਰ ਵਾਲਾ ਤੇਲ
ਚੱਲ ਜਸਕਰਨ, ਮੈਂ ਪਾਉਣ ਲੱਗੀ ਆ
ਇੰਨਾ ਪਾਇਆ ਵਾ।
ਆ। ਲੈ ਬਈ, ਹਿੰਗ ਪਾਤੀ ਆ।
ਹੀਂਗ।
ਆ ਮਜੇ ਨਾਲ ਪਤਾ ਕਿਉਂ ਬੈਠਾ ਵਾ ਇਹਨਾਂ ਨਾ, ਚਲੋ ਅੱਗ ਸੇਕਣ ਨੂੰ ਤੇ ਮਿਲੀ, ਦੋ ਕੰਮ ਕਰੀ ਜਾਂਦਾ, ਸਵਾਹ ਵੀ ਪਾਈ ਆਉਂਦਾ ਤੇ ਉਹ ਵੀ ਕਰੀ ਆਉਂਦਾ।
ਹਿੰਗਾ
ਵਾਹ, ਚਾਈਨਾ ਸਟਾਈਲ ਹੋ ਗਿਆ ਰੱਜੀ।
ਵੇਖ ਲਾ।
ਲੈ ਉਹ ਤੇਰਾ ਭਲਾ ਏ।
ਉਹ
ਫੁਕਰੀ।
ਉਹ ਇੱਧਰ ਕਾਰ ਹੈ, ਬਚ ਗਿਆ ਜੀ।
ਰੁਕ
ਇੱਧਰ ਕਰ ਉਹਨੂੰ,
ਇੱਕ ਮਿੰਟ।
ਮਿਰਚ ਪਲਵਾ ਲਈਏ ਫਿਰ।
ਉੱਤੇ ਰੱਖ ਉਹਦੇ ਨਾਲੇ।
ਆਲੂ ਖਾਣੀ ਜਾਏ ਤਾਂ ਮਿੱਤਰੋ।
ਆ ਲਾਪਰੀ ਤੇ ਆ ਕੀ ਆ, ਤੇਰੀਆਂ ਟਾਹਣੀਆਂ ਜਿਹੀਆਂ ਇੱਧਰ ਆਈਆਂ ਹੋਈਆਂ। ਲੂਣ ਪਾਵਾਂਗੇ।
ਆ ਲੂਣ ਵੀ ਪਾਤਾ, ਮਿਰਚ ਵੀ ਪਾਤੀ ਵਿੱਚ।
ਨਹੀਂ, ਲੂਣ ਹੈ ਵਾਵਾ ਪਾਵਾਂਗੇ।
ਧਨੀਆ ਨਹੀਂ ਪਾਇਆ ਨਹੀਂ?
ਚੱਲ ਦੱਸ, ਉਹ ਐਂਡ ਤੇ ਪਾਵਾਂਗੇ। ਦੱਸੀ ਜਿਸ ਕਰਨ ਕਿੰਨਾ ਕੁ ਪਾਵਾਂ ਤੈਨੂੰ ਬਸ ਨਾ?
ਅੱਛਾ, ਬਸ ਬਸ ਬਸ, ਹਾਂ ਹੋਰ ਪਾਲਾ ਨਹੀਂ, ਇਹ ਮੈਨੂੰ ਪਤਾ ਲੂਣ ਦੂਸਰਾ ਖਰਾ ਨਹੀਂ ਹੈਗਾ ਇੰਨਾ, ਹਿਮਾਲੀਅਨ ਸਾਲਟ ਨਾ
ਬਸ ਬਸ।
ਹੂੰ, ਪਾਲਾ ਹਰ ਵਾਰੀ ਪਾਲਾ।
ਨਹੀਂ ਨਹੀਂ ਨਹੀਂ, ਤੂੰ ਤੇ ਲਾਪਰੀ ਨਾ ਇੰਨਾ ਬੋਲਿਆ।
ਸਹੀ ਆ। ਇਹ ਉਹ ਦੂਸਰੇ ਲੂਣ ਨਾਲੋਂ ਡਬਲ ਪੈਂਦਾ।
ਹਾਂ, ਹਲਦੀ ਪਾਵਾਂਗੇ, ਥੋੜਾ ਕਲਰ ਵੀ ਆਊਗਾ। ਤੇ ਹੁਣ ਆਪਾਂ ਪਾਵਾਂਗੇ ਲਾਲ ਮਿਰਚ, ਆਪਾਂ ਥੋੜੀ ਜਿਹੀ ਪਾਵਾਂਗੇ ਕਿਉਂਕਿ
ਪਰ ਇਹ ਕਿਉਂ ਕਹਿੰਦਾ ਉਹ ਅਸੀਂ ਤਾਂ ਨੈਚੁਰਲ ਪਾਉਣ ਡੇ ਹੁਣ ਵਿੱਚ ਤਾਂ ਕਹਾਂਗੇ ਹੀ ਹਨਾ।
हाँ मतलब
ਮੈਂ ਕਿਹਾ ਤੁਸੀਂ ਨਹੀਂ ਲੈਣਾ, ਤੁਸੀਂ ਉਹ ਖਾਓ।
हम्म
ਕੀ ਕਹਿੰਦਾ ਸੀ?
ਪਤਾ ਨਹੀਂ ਕੌਣ।
ਮੱਲਾਂ ਵਾਲੇ ਹੋਣਾ ਬਲਟੇਕ ਦਾ ਮੁੰਡਾ।
इसको हम लोग ना पूरी तरह से मिक्स कर लेंगे, ठीक है। इसमें हम अभी ना घी भी डाल देंगे थोड़ा सा।
ਚਲੋ ਵੀ ਦੇਸੀ ਘਿਓ ਵੀ ਪਾਤਾ ਵਿੱਚ, ਥੋੜਾ ਜਿਹਾ ਪਾਇਆ ਵਾ, ਜ਼ਿਆਦਾ ਨਹੀਂ। ਕੀ ਆ ਉਹ ਮੈਂ ਟਿਕਾ ਕੇ ਦਿੱਤਾ ਵਾ, ਫੇਰ ਡੰਡ ਲਾਤੀ ਆ। ਮੈਨੂੰ ਫੜਾ। ਹਾਂ, ਪਹਿਲਾਂ ਆਪਾਂ ਇੱਕ ਵੀਡੀਓ ਵੀ ਬਣਾ ਲਈ ਦੀ ਨਾਲ ਦਾ ਨਾਲ ਵੇਲਾ ਆ ਵੀ ਫੜ ਲਿਆਈ।
ਉਹ ਐਵੇਂ ਹੀ ਆ ਮਗਰ ਤੇਰੇ।
ਉਹ ਵਿਚਾਰਾ ਫੂਕਣੇ ਮਾਰਨ ਨੂੰ ਆ ਜਾਂ ਸਵਾਹ ਪਾਉਣ ਨੂੰ, ਦੋ ਕੰਮ ਹੀ ਆ ਉੱਥੇ ਬੈਠਾ ਆ।
ਆ ਪਿਘਲ ਰਿਹਾ ਹੈ। ਚਲ
ਤੇ ਚਲੋ ਬਈ, ਆਪਣਾ ਜਿਹੜਾ ਵਾ ਉਹ ਬਣ ਗਿਆ ਵਾ ਸਬਜ਼ੀ, ਮਤਲਬ ਜਿਹੜੀ ਬਣਾਉਣੀ ਹੁਣ ਇਹਦੇ ਉੱਤੇ ਧਨੀਆ ਸਪ੍ਰਿੰਕਲਿੰਗ ਸਪ੍ਰਿੰਕਲਿੰਗ ਕੀ ਬੋਲਦੇ ਆ, ਯਾਦ ਭੁੱਲ ਗਿਆ ਮੈਨੂੰ।
ਹਾਂਜੀ, ਜਲਦੀ ਪਕਾ ਨਾ, ਆਟਾ ਹੈਗਾ?
ਸਪ੍ਰਿੰਕਲ ਕਰ ਦੇਣਾ।
ਹਾਂ, ਉਹੋ ਹੀ ਸਪ੍ਰਿੰਕਲ ਕਰ ਦੇਣਾ ਵਾ ਧਨੀਆ।
ਹੂੰ ਹਾਂ ਹਾਂ, ਸਭ ਕੁਛ ਹੈਗਾ।
ਆਟਾ ਹੈਗਾ ਕੋਲ?
ਚੱਲ ਪਾਤਾ, ਰਲਾ ਦੇ ਜੀ। ਮਸਾਲਾ ਵੇਖੋ ਕਿੱਡਾ ਘੈਂਟ ਤੁਹਾਡੇ ਸਾਹਮਣੇ ਬਣਾਇਆ, ਇਹੀ ਆਪਾਂ ਰੋਟੀਆਂ 'ਚ ਪਾਵਾਂਗੇ। ਆਹ ਲਾ ਇੰਜਨ ਆਇਲ ਪਾਈ ਜਾਂਦਾ, ਉਨੀ ਰਫ਼ਤਾਰ ਤੇਜ਼ ਹੋਈ ਜਾਂਦੀ ਅੱਗ ਦੀ।
ਜਿਸ ਟਾਈਮ ਇੱਕ ਰੋਟੀ ਵਾਲਾ ਬਣਾਵਾਂ ਕਿ ਦੋਵਾਂ ਵਾਲਾ?
ਦੇਖੋ ਹਾਂ,
ਕਿਹੜਾ ਬਣਾਵਾਂ,
ਗਾਲਾਂ ਡੈਡੀ ਤੋਂ ਖਾਊਗਾ।
ਇੱਕ ਰੋਟੀ ਵਾਲਾ ਕਿ ਦੋਵਾਂ ਵਾਲਾ?
ਪਾਗਲੇ, ਮੈਂ ਅੱਗੇ ਨਹੀਂ ਬਾਲੀ ਆ, ਤੂੰ ਅਜੇ ਇੱਕ ਰੋਟੀ ਇੱਕ ਰੋਟੀ ਕਰੀ ਜਾਂਦੀ।
ਇੱਕ ਰੋਟੀ ਵਾਲਾ ਮੈਨੂੰ ਹੁਣ ਪਸੰਦ ਆ ਬਈ। ਉਹ ਨਹੀਂ ਭਰਾਵਾ, ਇੱਕ ਰੋਟੀ ਨਹੀਂ ਕਹਿੰਦੀ ਪਈ, ਇੱਕ ਰੋਟੀ ਸਿੰਗਲ ਵਾਲਾ ਆਲੂ ਪਾਵਾਂ ਕਿ ਡਬਲ ਚ?
ਉਹ ਮੈਨੂੰ ਸਮਝ ਲੱਗ ਗਈ ਆ, ਮਤਲਬ ਤਵਾ ਤਪਾਵੇ।
ਤੂੰ ਕੋਈ ਨਹੀਂ, ਅੱਗ ਸੇਕੀ ਜਾਣਾ,
ਆਹੋ ਰਜੀ, ਤਵਾ ਤੇ ਟਿਕਾ ਉੱਤੇ, ਉਹਦੇ ਚ ਕੀ ਆ?
ਪਾਗਲ ਹੀ ਆ, ਸੜੀ ਜਾਵੇ, ਤੂੰ ਲਿਆ ਗਾ।
ਤਵਾ ਸੜ ਜਾਣਾ
ਹਾਂ, ਉਹਨੇ ਸਾਰਾ ਬਾਲਣ ਹੀ ਲਾਤਾ ਉਦਾਂ ਹੀ ਖਤਮ, ਉਦਾਂ ਹੀ ਦੱਬੀ ਉਹਦਾ।
ਹੋਰ ਉਹ ਇੱਥੇ ਵੇ ਕਿੰਨਾ ਹੈਗਾ ਨਾ, ਮੈਂ ਕਿਹਾ ਅੱਗ ਬੁਝੇ।
ਠੰਡ ਤੋਂ ਡਰਦਾ, ਮੈਨੂੰ ਪਤਾ ਸਾਰਾ, ਠੰਡ ਤੋਂ ਡਰਦਾ ਕਰਨ ਡਿਆ ਇਹ ਕੰਮ ਤੂੰ ਕਾਕਾ। ਆ ਵੇਖੋ, ਇਹਨੂੰ ਆ ਵੀ ਹਵਾ ਨਾ ਲੱਗੇ ਮੈਨੂੰ ਮੜੀ ਜੀ। ਏ ਆਲੂ ਖਾਣੀ ਜਾਤ ਮਿੱਤਰੋ, ਕੰਜਰਾ ਆਲੂ ਖਾਣਿਆ।
ਨਾ। ਹਾਏ ਹਾਏ ਵੇ, ਆਹ ਗੱਲ ਕਰਨੀ ਜ਼ਰੂਰੀ, ਕੰਮ ਜ਼ਰੂਰੀ ਫਾਲਤੂ ਕਰਨਾ।
ਇਹ ਕਿਹੜਾ ਵੱਜਦਾ?
ਮਾਰ ਕੇ ਵਿਖਾ ਇਹਦੇ ਲਿਆ।
ਨਾਲੇ ਮਾਰ,
ਉਰੇ ਆ ਇੱਧਰ ਕਮਲਾ, ਤੂੰ ਜ਼ੋਰ ਨਾਲ ਮੈਂ ਜੇ ਛੱਡੀ ਤੇ ਫੇਰ ਹੁਣ
ਇੱਥੇ ਮਾਰ। ਨਾ ਨਾ
ਇਸ ਕਰਨ ਵੇਖਿਆ
ਨਾਲੇ ਕਹਿੰਦਾ ਮਾਰ। ਆ ਵੇਖ ਇੱਧਰ,
ਓਏ, ਰੁਕ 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 ਲਾ
ਬੋਲ
ਕਾਕਾ, ਇਹਦੀ ਪੀੜ ਨਹੀਂ ਨਾ ਹੁੰਦੀ ਹੁਣ, ਦੇ ਵੇਖੀ।
ਬਸ ਇੰਨਾ ਬਹੁਤ ਆ?
ਬਹੁਤ ਆ, ਤੇਰੇ ਕੋ ਵੇਲ ਜਾਊਗੀ ਰੋਟੀ।
ਨਹੀਂ, ਇੰਨਾ ਬਹੁਤ ਆ ਕਿ ਹੋਰ ਪਾਵਾਂ?
ਉਹ ਬਹੁਤ ਆ, ਪੰਜਾਹ ਵਾਰੀ ਕਹਿਤਾ।
ਬਹੁਤ ਆ, ਤੂੰ ਰੋਟੀ ਵੇਲ ਦੇ ਨਾ, ਬਹੁਤ ਆ। ਅੱਛੀ, ਤੇਰੇ ਹੱਥ ਮਧਰੇ ਜੇ ਨਹੀਂ ਕਿ ਮੈਨੂੰ ਲੱਗਦੇ।
ਨਹੀਂ, ਐਡਿਟ ਮੈਂ ਹੀ ਕਰਨੀ, ਮੈਂ ਰੱਖਣੀ ਨਹੀਂ ਆਈ ਵਿੱਚ, ਠੀਕ ਹੈ ਨਾ?
ਮੈਂ ਤੇ ਰੱਖਣੇ ਚਾਹੀਦੇ ਬਾਕੀਆਂ ਦੀ ਬੇਇੱਜ਼ਤੀ, ਤੂੰ ਬਚ ਗਈ ਆ ਇਹਦੇ ਚ, ਇਹ ਤਾਂ ਨਹੀਂ ਕੰਮ ਗਲਤ ਆ।
ਐਡੀਟਿੰਗ ਵਾਲਾ ਬੰਦਾ ਬਚਦਾ ਹੀ ਆ।
ਉਹ ਕੋਈ ਨਹੀਂ,
ਨਹੀਂ ਨਹੀਂ, ਉਹ ਤੂੰ ਕਰਤੀ। ਉਹ ਆਲੂ ਹੀ ਖਾਈ ਜਾਂਦਾ ਘੱਟ ਘੱਟ ਚਮਚੇ ਭਰ ਭਰ। ਉਹ। ਚਲੋ ਵਧੀਆ ਕੀਤਾ, ਵੇਲਦੇ ਬਈ।
ਮੈਂ ਪ੍ਰੀ ਵਰਕਆਊਟ ਪੀ ਕੇ ਆਉਣਾ ਰੱਜੀ।
ਹੋ ਲੈ,
ਕਿਉਂ, ਨੀਂਦ ਆਉਂਦੀ?
ਜਿਮ ਤੋਂ ਬਿਨਾਂ ਹੀ ਪੀ ਲੋ।
ਆ ਨਵਾਂ ਲਿਆਂਦਾ ਨਾ, ਮੈਂ ਕਿਹਾ ਚੈੱਕ ਕਰੀਏ ਕਿਵੇਂ ਦਾ।
ਤੇ ਪੀ ਲਓ, ਸਾਨੂੰ ਕੀ ਕਹਿਣਾ
ਉਹ ਮਜ਼ਾਕ ਕਰਦਾ।
ਯਾ ਚਾਲ ਜੀ ਪੱਕਣ ਲੱਗੀ ਕਹਿੰਦੇ ਇਹ।
ਚੱਲ, ਜਿਵੇਂ ਮੂੰਹ ਧੋਈਦਾ ਉਵੇਂ ਦਾ ਤਾਂ ਕੰਮ ਹੋਊਗਾ ਹੀ।
ਆ ਲੈ ਬਈ, ਪਾਤੀ ਰੋਟੀ ਕਹਿੰਦੇ।
ਹੈ।
ਮੈਨੂੰ ਪਤਾ ਨਾ, ਪਰਿਓ।
ਅੱਗ ਬਹੁਤ ਤੇਜ਼।
ਜ਼ਿਆਦਾ ਅੱਗ ਫਿਰ ਤਾਂ ਹੀ ਨਹੀਂ ਪੱਕ।
ਨਹੀਂ ਨਹੀਂ, ਉਹ
ਨਹੀਂ ਨਹੀਂ, ਸੋਹਣੀ ਰੋਟੀ ਪੱਕੀ, ਘਿਓ ਲਾ
ਉਹ ਲਾ ਦੂੰ, ਨਹੀਂ ਰੱਖਣਾ
ਚੱਲ ਆ
ਪੇ ਲੜ ਪਏ ਕਹਿੰਦੇ।
ਕਿਵੇਂ
ਤੈਨੂੰ ਮੈਂ ਕਿਹਾ ਨਾ, ਹੈ ਨਹੀਂ ਰੱਖਣਾ ਉੱਤੇ ਤਵਾ।
ਆ ਇੰਨੀ ਸੋਹਣੀ ਰੋਟੀ ਪਈ ਫਿਰ ਲੜ ਪਏ।
ਪਰਿਓ।
ਉਧਰੋਂ
ਹਾਂ ਦੇ ਦੇ, ਮੈਂ ਐ ਕਰ ਦੂੰਗਾ।
ਸੜ ਗਈ, ਸੜ ਗਈ ਪਰਲੇ ਬੰਨੋਂ ਜਲਦੀ ਤੱਕ ਦੇ।
ਉਹ ਵੇ।
ਉਦੋਂ ਨੂੰ ਉਧਰੋਂ ਸੜ ਜਾਣੀ, ਮੈਨੂੰ ਇੰਨਾ ਪਤਾ।
ਜਲਦੀ ਜਲਦੀ ਜਲਦੀ।
ਪਰੇ ਹੋ ਜਾ।
ਆ ਲੈ।
ਤੁਹਾਡੇ ਤਵੇ ਪਤਲੇ ਆ। ਲੈ ਲੋ।
ਪੁੱਠੇ ਬੰਨੇ ਰੱਖ।
ਹੂੰ ਹੂੰ
ਇਹਨੂੰ ਕਹਿੰਦੇ ਪਾਗਲ।
ਚੱਲ ਬਈ, ਇੱਕ ਪਰੌਂਠਾ ਲੈ ਗਿਆ ਤੇ ਹੁਣ ਆਪਾਂ ਹੋਰ ਲਾ ਲਈਏ ਪਰੌਂਠੇ ਐਦਾਂ ਦੇ ਘੈਂਟ ਘੈਂਟ। ਤੇ ਦੱਬੀ ਤੁਰਿਆ ਆਉਂਦਾ ਕਹਿੰਦੇ ਕੰਮ।
ਚੱਲ।
ਹੁਣ ਨਾ ਹੁਣ।
ਕੀ ਅਦਬੁੱਧਮੀ, ਇਹ ਕੀ ਕਹਿਤਾ?
ਓਏ ਸੱਚ, ਸੋਨੀ ਟੀਵੀ ਤੇ ਭੂਤਾਂ ਵਾਲਾ ਨਾਟਕ ਚੱਲਣ ਲੱਗਾ ਆਹਟ ਨਵਾਂ।
ਹਾਂ,
ਆਹਟ।
ਆਹਟ।
ਮੈਨੂੰ ਪਤਾ ਉਹਨਾਂ ਤੁਹਾਨੂੰ ਪੈਸੇ
ਰਾਤ ਫਿਰ ਆਹਟ, ਰਾਤ ਨੂੰ ਬਾਈ ਡਰ ਲੱਗਦਾ ਹੁੰਦਾ ਆਹਟ।
ਕਾ ਕਾਹਦੇ ਪੈਸੇ ਦਿੱਤੇ?
ਮਸ਼ਹੂਰੀ ਕਰ।
ਕਿੱਡੀ
ਓਏ ਬਾਰਾਂ ਇੱਕ ਵਜੇ ਪੂਰਾ ਡਰ ਹੁੰਦਾ ਈ।
ਹਾਂ, ਕਹਿੰਦਾ ਭੈਣੇ
ਓਏ ਆ ਕੀ ਕਹਿੰਦਾ ਕਵਲਾ?
ਹਾਂ,
ਕਹਿੰਦਾ ਉਹਨਾਂ ਨੇ ਤੁਹਾਨੂੰ ਭੂਤਾਂ ਵਾਲਿਆਂ ਨੇ ਪੈਸੇ ਦਿੱਤੇ ਵੀ ਮਸ਼ਹੂਰੀ ਕਰ ਦਿਓ।
ਤਾਂ ਹੀ ਤੁਸੀਂ ਨਾਮ ਲਿਆ।
ਉਹ ਤਾਂ ਹੀ ਮੈਂ ਇਹ ਲਿਆ। ਮੈਂ
ਵੇਲਾ ਇਹ ਵੀ ਬੜੇ ਭੁਲੇਖੇ ਪੈਂਦੇ ਹੁੰਦੇ ਈ। ਕੁਛ ਵੀ ਆ, ਆਪਾਂ ਨੂੰ ਤਾਂ ਅੱਜ ਤੱਕ ਇੱਕ ਰੁਪਈਆ ਵੀ ਨਹੀਂ ਆਇਆ।
ਮੈਂ ਤਾਂ ਦੇਖਾ ਹੀ ਕਰੂੰਗੀ ਗਾਇਜ਼, ਆਪ ਵੀ ਦੇਖਣਾ।
ਹਜੇ ਤੱਕ ਇੱਕ ਰੁਪਈਆ ਵੀ ਨਹੀਂ ਕਿਸੇ ਨੇ ਦਿੱਤਾ ਅਸਲ 'ਚ ਆਪਾਂ ਨੂੰ।
ਵਧੀਆ ਗੱਲ ਆ, ਲੈਣੇ ਵੀ ਨਹੀਂ ਚਾਹੀਦੇ।
ਨਾ ਸਹੀ ਕਹਿੰਦੇ, ਇਹ ਸਹੀ ਕਹਿੰਦਾ ਕਹਿੰਦੇ ਦੱਬੀ ਤੁਰਿਆ ਆਉਂਦਾ ਕੰਮ। ਅੱਗ ਓਦਾਂ ਹੀ ਬਾਲੀ ਜਾਂਦਾ ਬਈ, ਸੇਕੀ ਜਾਂਦਾ, ਅੱਗ ਸੇਕਣ ਆਇਆ ਵਾ।
ਬਸ ਆਪਦਾ ਹੀ। ਹੂੰ
ਚੱਲ ਕੋਈ ਨੀ।
ਪਾਸੇ ਹੋ, ਜਦੋਂ ਲੋੜ ਆ ਉਦੋਂ ਵੇ।
ਹੂੰ ਇਹ ਇੰਨੀ ਹਵਾ 'ਚ ਨਾ ਡਰੋਨ ਨਹੀਂ ਉੱਡਦਾ ਪਤਾ, ਬਹੁਤ ਹਵਾ ਤੇ
ਚੱਕੀ ਆ।
ਨਹੀਂ ਬਈ, ਇੱਕਦਮ ਜ਼ਿਆਦੀ ਨਾ ਬਾਲ, ਡੱਬੀ ਨਾਲ ਤੀਲ ਜੀ ਬਾਲ ਬਸ।
ਹਨੇਰੀ ਆ ਕੇ ਹੁਣ ਥੋੜਾ ਫਰਕ ਪਿਆ, ਅੱਗੇ ਬਹੁਤ ਤੇਜ਼ ਸੀ। ਬਾਕੀ ਤੁਸੀਂ ਦੇਖ ਲਓ, ਪਰ ਇਹ ਬਾਹਰ ਦੇਖੋ, ਬਾਹਰ ਬਾਹਰ ਵਾਵਾ ਚੱਲਣ ਡਈ ਤੇਜ਼।
ਆ ਚੱਕੀ
ਤੇ
ਰੁਕ ਜਾ।
ਆ ਡੰਡਾ ਹੈ ਕਿਉਂ ਇੱਥੇ ਆਇਆ?
ਉਹ ਭਰਾਵਾ ਢਿੰਜਣ ਮਚਾਲਾ। ਹਾਂ, ਪਰ ਇਹ ਪਹਿਲਾਂ ਮਚਾਲਾ, ਕੋਈ ਨਹੀਂ, ਇਹ ਖਤਮ ਕਰ, ਵਿੱਚ ਚੜਦੇ ਆ।
ਲਿਆ। ਨਹੀਂ ਨਾ, ਗਿੱਲਾ ਬਹੁਤ ਆ ਬਾਲਣ। ਸੋਚ ਮੈਂ ਕਦੋਂ ਦਾ ਲੱਗਾ ਆ।
ਚੱਲ ਇਹ ਲਾ ਦੇ, ਵਧੀਆ ਮਚਣ ਡਿਆ। ਗਿੱਲਾ ਕੀ ਰੱਜ ਕੇ, ਉਹ ਇੰਨੀ ਤੇਜ਼ ਅੱਗ ਹੋ ਜਾਂਦੀ, ਇਹਨੂੰ ਪਤਾ ਹੈ ਕੁਛ, ਇਹ ਤੋਂ ਵੀ ਤੇਜ਼ ਕਰਨਾ ਵਾ।
ਚੱਲ ਜਿਸ ਕਰ ਮੈਂ ਪਾਉਣ ਲੱਗੀ।
ਪਰੇ ਹੋਣ ਵਾਲੀ। ਹੂੰ ਠੰਡ ਚ ਮੈਨੂੰ ਠਾਰਿਆ ਪਿਆ। ਹੂੰ ਹੂੰ
ਲੈ ਜਾ ਉੱਥੇ ਜਿੱਥੇ
ਉੱਥੇ ਧੂੰਆਂ ਵੀ ਬੜਾ ਨਾ ਆ ਗਿਆ।
ਅੱਗ ਲਾਉਣੀ ਤੇ ਕੋਈ ਕਸਰ ਛੱਡ ਦੇ ਰਜੀ, ਹਨਾ?
ਹੂੰ
ਆਈ ਧੂੰਆਂ ਕਈ ਵਾਰੀ ਨਾ। ਵਾਓ
ਆ ਕਿੱਡਾ ਸੋਹਣਾ ਕੀ ਅੱਗ ਦਾ ਕਰਕੇ, ਅੱਗ ਦਾ ਕਰਕੇ।
ਵਾਹ, ਕਿੱਡਾ ਸੋਹਣਾ ਹਨਾ ਪੱਕਿਆ। ਅੱਗ ਸਲੋ ਹੋ ਗਈ ਸੀ ਨਾ ਤਾਂ। ਕਿੰਨਾ ਸੋਹਣਾ ਪਰੌਂਠਾ ਲੱਥਾ। ਵਾਓ, ਪੱਕ ਗਿਆ ਬਈ ਦੋ ਹਨਾ।
ਹਾਂ,
ਚਲੋ ਹੁਣ ਲਾ ਲਓ ਫਿਰ ਹਨਾ ਸਾਰੇ। ਸਿੰਗਲ ਵੀ ਵਧੀਆ ਪਕਾਉਣਾ ਆ ਗਿਆ। ਆਪੇ ਹੁਣ ਪਹਿਲਾਂ ਉਹ ਆਉਂਦੇ ਹੁੰਦੇ ਸੀ, ਬਾਕੀ ਉਹ ਵੀ ਘੈਂਟ ਆ ਬੜੇ ਹਨਾ, ਉਹ ਆਪਦੀ ਜਗ੍ਹਾ।
ਉਹ ਆਪਦੀ ਜਗ੍ਹਾ।
ਮੈਨੂੰ ਦੋ ਹੀ ਵਧੀਆ ਲੱਗਦੇ ਆ।
ਜੀ ਪਰੌਂਠੇ ਜਿਹੜੇ ਆ ਉਹ ਤਿਆਰ ਆ ਆਲੂ ਵਾਲੇ ਪਰੌਂਠੇ, ਦੇਖੋ ਗਾਇਸ ਕਿੱਡੇ ਘੈਂਟ, ਦੇਖੋ ਮਜ਼ਾ ਆਊ ਖਾ ਕੇ। ਉਧਰ ਹੋਰ ਪੱਕਦੀਆਂ ਪਈਆਂ ਵਾ।
ਹੈਲੋ,
ਤੇ ਉਹ ਬਈ ਉਹ ਵੇਖੋ ਲੱਤ ਤੜਾਊਗਾ ਹੁਣ, ਲਮਕ ਗਿਆ ਉਹਦੇ ਤੇ। ਇੱਕ ਦੋ,
ਚਾਹ ਵੀ ਬਣਾ ਲਈ ਮੈਂ।
ਇੱਕ ਮਿੰਟ, ਮੈਂ
ਭਾਰ ਹੀ ਜ਼ਿਆਦਾ ਵਾ ਤੇਰਾ, ਤੂੰ ਤਾਂ ਉਹੀ ਥੱਲੇ ਲੈ ਆਉਣ ਲੱਗਾ ਸੀ।
ਵਾਂਸ ਆ, ਵਾਂਸ ਇਦਾਂ ਹੀ ਲਚਕੀਲਾ ਹੁੰਦਾ ਨਾ ਆ ਵਾਂਸ ਲਚਕੀਲਾ ਹੁੰਦਾ ਵਾ।
ਭਾਰ ਭੂਰ ਘਟਾ, ਖਾ ਕੇ ਆਲੂ ਵਾਲੇ ਪਰੌਂਠੇ ਲਮਕ ਗਿਆ ਉੱਤੇ ਜਾ ਕੇ।
ਚੱਲ ਬਸ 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 ਬਸ, ਹੁਣ ਕਿੱਥੇ ਬਾਤ ਹੋ ਗਈ।
ਹਾਏ ਵੈਸੇ ਖਾਣੇ ਆ, ਖਾਦੇ ਤਾਂ ਨਹੀਂ ਆ। ਚਾਹ ਦੇ ਨਾਲ ਬਈ ਆਲੂ ਵਾਲਾ ਪਰੌਂਠਾ ਵਾ, ਦੇਖੋ ਆ ਚਾਹ ਵਾ ਤੇ ਨਾਲ ਘੈਂਟ ਜਿਹਾ ਪਰੌਂਠਾ ਵਾ ਤੇ ਨਾਲ ਘਿਓ, ਦੇਸੀ ਘਿਓ, ਕੁਛ ਨਹੀਂ ਵਗੈਰਾ ਮਿਲਣਾ।
ਹੈਗਾ ਹੈਗਾ, ਸਭ ਕੁਝ ਹੈਗਾ। ਲਵਪ੍ਰੀਤ ਕਿਵੇਂ ਆ? ਹੈਂ, ਸਵਾਦ ਲੱਗੀ ਸੱਚੀ?
ਵਧੀਆ।
ਤੂੰ ਪਹਿਲੀ ਵਾਰੀ ਖਾਧੀ ਨਾ ਇਹ ਵਾਲੀ ਰੋਟੀ? ਮਤਲਬ ਅੱਗੇ ਡਬਲ ਹੀ ਕਰਕੇ ਖਾਣਾ ਹੁੰਦਾ ਵਾ।
ਇਹ ਪਹਿਲੇ ਹਾਂ ਪਹਿਲੀ ਫਸਟ।
ਨਾਲ ਚਾਹ ਦੇ ਨਾਲ ਟੇਸਟੀ ਟੇਸਟੀ।
ਬਹੁਤ।
ਉਧਰੋਂ ਲੈ ਆ ਸੀਨ।
ਹੁਣ ਜਿਸ ਖਾਨ ਮੁਸਕਾਨ ਤੂੰ ਦੱਸ ਰਿਵਿਊ।
ਰਿਵਿਊ ਮੈਂ ਦੱਸੂਗਾ।
ਹਾਂ ਦੱਸ।
ਹੂੰ
ਹੂੰ
ਆਲੂ ਵਾਲਾ ਪਰੌਂਠਾ ਤਾਂ ਵੈਸੇ ਘੈਂਟ ਹੁੰਦਾ, ਪਰ ਇਹਦੇ ਚ ਆਲੂ ਹੀ ਬਹੁਤ ਪਾਏ ਪੈਸੇ, ਦੇਖ ਦੇਖ ਕੇ ਯਾਰ ਪਤਾ ਲੱਗਦਾ।
ਹੂੰ ਹਾਂ, ਬਹੁਤ ਪਾਏ ਸੱਚੀ।
ਹੂੰ ਆਲੂਆਂ ਨਾਲ ਤਾਂ ਭਰਿਆ ਹੋਇਆ ਦੇਖੋ। ਹਾਂ, ਵਿੱਚ ਮਿਰਚਾਂ ਆਈ ਜਾਂਦੀਆਂ, ਵਿੱਚ ਆਲੂ ਮਜ਼ੇਦਾਰ, ਨਾਲ ਘਿਓ ਲਾ ਦੋ ਨਾਲ।
ਹੂੰ ਨਾਲ ਮੂੰਹ ਚ ਪਾ ਲਓ।
ਹੂੰ
ਹਾਂਜੀ ਭਾਈ, ਕੀ ਹਾਲ ਹੈ? ਕਿਵੇਂ ਆ? ਸਵਾਦ? ਸਵਾਦਿਸ਼ਟ ਸਵਾਦਿਸ਼ਟ।
ਬਹੁਤ ਮੈਂ ਤੂੰ ਕਹੀਂ ਖਾਦਾ ਹੀ ਆ, ਖਾਦਾ ਹੀ ਆ।
ਖਾਦਾ ਹੀ ਖਾਦਾ ਹੀ ਆ, ਸਵਾਦੀ ਆ, ਸਵਾਦੀ ਆ।
ਹੂੰ।
ਚਲੋ ਚਲੋ ਗਾਇਸ, ਤੇ ਹੁਣ ਆਪਾਂ ਇੱਥੇ ਹੀ ਵੀਡੀਓ the and ਕਰਦੇ ਹਾਂ ਹਨਾ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਐਡ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Bye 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 bye.